ਸੁੱਖ ਨਾਲ ਰੌਣਕ ਮਟਿਆਰ ਹੁੰਦੀ ਜਾਂਦੀ ਆ। ਕੋਈ ਕਮੇਟੀਆਂ ਕਮੂਟੀਆਂ ਵਾਲਿਆਂ ਦੀ ਨਹੀਂ ਕੋਈ ਗੱਲਬਾਤ ਸੁਣੀ?
ਆਹਾ ਜਿਹੜਾ ਲੱਖ ਲੱਖ ਰੁਪਈਆ ਦਿੰਦੇ ਆ ਨਾ ਬੈਂਕ ਵਾਲੇ, ਪੰਜ ਬੁੜੀਆਂ ਨੂੰ ਲੱਖ ਰੁਪਈਆ ਦਿੰਦੇ ਆ, ਤੇ ਮੈਂ ਤੈਨੂੰ ਉਹਦੇ ਨਾਲ ਗੱਲ ਕਰਾ ਦੂੰਗੀ ਤੇ ਤੈਨੂੰ 20,000 ਰੁਪਈਆ ਆ ਜਾਊਗਾ।
ਹੂੰ ਹੂੰ।
ਉਹ 20,000 ਨਾਲ ਤੂੰ 100 ਬੁੱਤਣੇ ਪੂਰੇਂਗੀ। ਉਹ ਤੈਨੂੰ ਮੈਂ ਕੱਲ ਨੂੰ ਉਹਦੇ ਕੋਲੇ ਲੈ ਚੱਲੂੰਗੀ।
ਹਾਂ, ਇਹ ਵੀ ਤੇਰੀ ਗੱਲ।
ਲੱਖ ਰੁਪਈਆ ਪੰਜਾਂ ਜਾਣੀਆਂ ਨੂੰ ਦਿੰਦੇ ਆ।
ਅੱਛਾ, ਉਹ ਵੀ ਵਧੀਆ ਸਕੀਮ ਆ।
ਹੂੰ। ਉਹ ਵਧੀਆ ਹੈ, ਕਿਸ਼ਤਾਂ ਨਾਲ ਲਾਉਣੇ ਆ, ਆਪੇ ਹੌਲੀ ਹੌਲੀ ਲੈ ਜਾਣਗੇ।
ਤੇ ਇੱਕ ਭੈਣੇ ਉਹ ਜਿਹੜੀ ਕਮੇਟੀ ਨੀ 13 ਮੈਂਬਰੀ ਜੀ ਪਾਉਂਦੀਆਂ ਹੁੰਦੀਆਂ।
ਤੇ ਹੋਰ ਉਹਦੇ ਵਿੱਚ ਵੀ ਬਚਨੋਂ ਪਾਉਂਦੀ ਐ, ਭੋਲੀ ਪਾਉਂਦੀ ਐ, ਕਈ ਜਾਣੀਆਂ ਪਾਉਂਦੀਆਂ ਐ।
ਹਾਂ, ਉਹਦੇ ਵਿੱਚ ਵੀ ਆਂਦੇ ਵੀ 13 ਜਦੋਂ ਮੈਂਬਰ ਪੂਰੇ ਹੋ ਜਾਂਦੇ ਆ ਤੇ ਖੇਸ ਦਰੀਆਂ ਚੰਗੀਆਂ ਦਿੰਦੇ ਆ ਉਹ ਵੀ।
ਹਾਂ। ਹਾਂ, ਚੰਗੀਆਂ ਦਿੰਦੇ ਆ, ਉਹ ਵੀ ਵਧੀਆ ਸਮਾਨ ਦਿੰਦੇ ਆ।
ਇੰਨੇ ਨਾਲ ਇੰਨੇ ਨਾਲ ਕੋਈ ਪੰਜ ਚਾਰ ਬਿਸਤਰੇ ਇਕੱਠੇ ਹੋ ਜਾਣਗੇ।
ਹੋਰ ਪੰਜ ਚਾਰ ਬਿਸਤਰੇ ਤੇਰੇ ਕੋਲੇ ਐਂ ਇਕੱਠੇ ਹੋ ਜਾਣਗੇ, ਦੋ ਤਿੰਨ ਬਿਸਤਰੇ ਕੋਈ ਨਹੀਂ ਮੈਂ ਦੇ ਦੂੰ, ਜਿਹੋ ਜਿਹੀ ਤੇਰੀ ਧੀ ਐ ਉਹੋ ਜਿਹੀ ਮੇਰੀ ਧੀ ਐ।
ਉਹ ਤਾਂ ਭੈਣੇ ਚੱਲ ਹਨਾ।
ਹੈਂ, ਉਹੋ ਜਿਹੇ ਪੰਜ ਚਾਰ ਦੋ ਤਿੰਨ ਬਿਸਤਰੇ ਤੈਨੂੰ ਮੈਂ ਕਰਕੇ ਦੇਊਂਗੀ। ਚੱਲ ਆਪਾਂ ਐਂ ਕਰਕੇ।